ਉਹ ਹਰ ਰੋਜ਼ ਕੋਈ ਨਾ ਕੋਈ ਕਤਲ ਹੋ ਰਿਹਾ, ਫਿਰੌਤੀਆਂ ਲਿਖੀ ਜਾ ਰਹੀਆਂ। ਜਗਰਾਉਂ ਆਪਣਾ ਕਬੱਡੀ ਖਿਡਾਰੀ ਮਾਰਤਾ, ਅੱਜ ਬਟਾਲੇ ਮਾਰਤਾ, ਤੇ ਲੁੱਟ ਖੋਹ, ਫਿਰੌਤੀਆਂ ਘਰ ਘਰ, ਲੋਕੀ ਤੰਗ ਹੋਏ ਬੈਠੇ ਆ ਕਿਉਂਕਿ ਮੁੱਖ ਮੰਤਰੀ ਹੈ ਹੀ ਨਹੀਂ। ਮੁੱਖ ਮੰਤਰੀ ਤਾਂ ਕੇਜਰੀਵਾਲ ਦੀ ਚਮਚਾਗਿਰੀ ਕਰਨ ਤੇ ਲੱਗਿਆ, ਉਹਨੂੰ ਕੋਈ ਫਿਕਰ ਨਹੀਂ ਹੈ, ਕਹਿੰਦਾ ਨਹੀਂ ਪੰਜਾਬ 'ਚ। ਇਹ ਤੋਂ ਮਾੜਾ ਮੁੱਖ ਮੰਤਰੀ ਨਹੀਂ ਹੋ ਸਕਦਾ ਇਹਦੇ ਵਰਗਾ।
ਸਰ, ਅੱਜ ਸ਼੍ਰੋਮਣੀ ਕਮੇਟੀ ਦੀ ਚੋਣ ਹੋ ਰਹੀ ਹੈ, ਕਿੰਨੀ ਕੁ ਅਕਾਲੀ ਦਲ ਨੂੰ ਆਸ ਆਪਣੇ ਉਮੀਦਵਾਰ?
ਪਰਮਾਤਮਾ ਦੀ ਬਖਸ਼ਿਸ਼ ਹੋਣੀ ਹੈ, ਚੜ੍ਹਦੀ ਕਲਾ।
ਸਰ, ਇੱਕ ਮੁਕਤਸਰ ਦੇ ਵਿੱਚ ਪ੍ਰੋਗਰਾਮ ਸੀ, ਭਗਵੰਤ ਮਾਨ 45 ਮਿੰਟ ਤੁਹਾਡੇ ਤੇ ਹੀ ਸਰ ਬੋਲਦਾ ਰਿਹਾ ਜੀ।
ਉਹਦੀ ਦੱਸਾਂ ਕਿ ਸਮੱਸਿਆ ਕੀ ਹੈ, ਕਿਉਂਕਿ ਇੱਕ ਚੀਜ਼ ਜੋ ਉਹਨੇ ਕੰਮ ਕੀਤਾ ਉਹ ਤਾਂ ਦੱਸ ਨਹੀਂ ਸਕਦਾ, ਕੋਈ ਕੀਤਾ ਨਹੀਂ। ਫਿਰ 24 ਘੰਟੇ ਸਾਰਿਆਂ 'ਚ ਇੱਕੋ ਹੀ ਬਿਮਾਰੀ ਪੈ ਗਈ ਹੈ, ਭਾਵੇਂ ਕਾਂਗਰਸ 'ਚ ਹੈ, ਭਾਵੇਂ ਝਾੜੂ ਵਾਲੇ ਦਾ, ਭਾਵੇਂ ਦੂਜੇ ਹੈ, ਬਾਦਲ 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 ਤੇ ਅਕਾਲੀ ਦਲ ਤੋਂ, ਬਾਦਲ ਤੇ ਅਕਾਲੀ ਦਲ ਤੋਂ ਡਰਦੇ ਆ।